Prime Asia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with JatinderPannu. ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, Punjab ਦੇ ਵਿੱਚ ਹੜ੍ਹ ਆਏ, ਹਾਲਾਤ ਹੁਣ ਠੀਕ ਹੋ ਰਹੇ ਹੈ, ਬਹੁਤੇ ਥਾਵਾਂ ਤੋਂ ਖਬਰਾਂ ਨੇ ਕਿ ਧੁੱਪ ਨਿਕਲ ਰਹੀ ਹੈ, ਪਾਣੀ ਦਾ ਲੈਵਲ ਘਟ ਰਿਹਾ ਹੈ, ਪਰ ਹੜ੍ਹਾਂ ਦੇ ਮੁਆਵਜ਼ੇ ਤੇ ਸਿਆਸਤ ਸ਼ੁਰੂ ਹੋ ਗਈ ਹੈ। ਲੀਡਰ ਇੱਕ ਦੂਸਰੇ ਤੇ ਦੋਸ਼ ਲਗਾ ਰਹੇ ਨੇ, ਫੰਡਾਂ ਦਾ ਰੌਲਾ ਵੀ ਪੈ ਰਿਹਾ। ਇਹ ਦੋਹੇ ਖਬਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਨਵਜੀਤ ਜੀ, ਪਹਿਲੀ ਗੱਲ ਤਾਂ ਇਹ ਕਿ Punjab ਦੇ ਹਾਲਾਤ ਇਹ ਆ ਕਿ ਪਾਣੀ ਉਤਰਦਾ ਜਾ ਰਿਹਾ, ਪਰ ਜੇ ਪੂਰਾ ਤਾਂ ਨਹੀਂ ਉਤਰਿਆ।
ਹੂੰ
ਇਹ ਉਤਰਦਿਆਂ ਉਤਰਦਿਆਂ, ਸੁੱਕਦਿਆਂ ਸੁਕਾਉਂਦਿਆਂ ਇਹਨੂੰ ਮਹੀਨੇ ਤੋਂ ਵੱਧ ਲੱਗ ਜਾਣਾ।
ਜੀ
ਜਿਹੜੇ ਲੋਕ ਉੱਥੇ ਫਸੇ ਆ, ਜਦੋਂ ਉਹਨਾਂ ਨੇ ਉੱਥੋਂ ਬਾਹਰ ਨਿਕਲਣਾ, ਉਹਨਾਂ ਦੀਆਂ ਸਮੱਸਿਆਵਾਂ ਬਹੁਤ ਹੋਣੀਆਂ। ਮੈਂ ਪਹਿਲਾਂ ਕਹਿੰਦਾ ਸੀ, ਜਦੋਂ ਪਾਣੀ ਸੁੱਕਿਆ ਤੇ ਧੁੱਪਾਂ ਲੱਗੀਆਂ, ਉਦੋਂ ਘਰਾਂ ਦੀਆਂ ਕੰਧਾਂ ਸੁੰਗੜਦੀਆਂ, ਕਈ ਘਰ ਡਿੱਗਣਗੇ। ਘਰ ਡਿੱਗਣ ਦੀਆਂ ਰਿਪੋਰਟਾਂ ਕਈ ਥਾਵਾਂ ਤੋਂ ਆਉਣ ਲੱਗ ਪਈਆਂ ਨੇ। ਇਹਦੇ ਨਾਲ ਹੀ ਇਹ ਸਮੱਸਿਆ ਸ਼ੁਰੂ ਹੋ ਜਾਣੀ ਹੈ ਕਿ ਜਿਹੜੇ ਜਾਨਵਰ ਬਚ ਗਏ ਆ ਇਸ ਮਾਰ ਤੋਂ, ਉਹਨਾਂ ਵਾਸਤੇ ਪੱਠੇ ਦੱਥੇ ਦਾ, ਚਾਰੇ ਦਾ ਪ੍ਰਬੰਧ ਕਿੱਥੋਂ ਕਰਨਾ। ਜਿਹੜੇ ਲੋਕ ਹੜ੍ਹਾਂ ਚੋਂ ਨਿਕਲੇ ਨੇ, ਉਹਨਾਂ ਸਾਰਿਆਂ ਵਾਸਤੇ ਅਗਲੀ ਸਮੱਸਿਆ ਇਹ ਆ ਕਿ ਖਾਣੇ ਪਾਣੀ ਦਾ ਇੰਤਜ਼ਾਮ ਕਿੱਥੋਂ ਕਰਨਾ, ਫਸਲ ਤਾਂ ਤਬਾਹ ਹੋ ਗਈ। ਕਈ ਕਿਸਾਨ ਹੈ ਜਿਨ੍ਹਾਂ ਦੇ ਖੇਤ ਦਰਿਆ ਦਾ ਰੋੜ ਆਪਣੇ ਨਾਲ ਰੋੜ ਕੇ ਲੈ ਗਿਆ, ਹੁਣ ਉੱਥੇ ਖੇਤ ਹੀ ਨਹੀਂ, ਪਾਣੀ ਵਗਦਾ ਪਿਆ। ਤੇ ਕਈ ਕਿਸਾਨ ਉਹ ਨੇ ਜਿਨ੍ਹਾਂ ਦੀ ਫਸਲ ਵਾਲੇ ਥਾਂ ਤੇ ਰੇਤ ਦੀਆਂ ਢੇਰੀਆਂ ਲੱਗ ਗਈਆਂ। ਉਹ ਢੇਰੀਆਂ ਕੌਣ ਚੁੱਕੇਗਾ? ਸਰਕਾਰ ਕਹਿੰਦੀ ਜਿਹਦਾ ਖੇਤ ਉਹਦੀ ਰੇਤ, ਲੈ ਜਾਓ ਜਾ ਕੇ ਸ਼ਹਿਰ ਵੇਚ ਆਓ। ਇਹ ਕਹਿਣਾ ਬਹੁਤ ਸੌਖਾ ਹੁੰਦਾ। ਖੜੇ ਪੈਰ ਸਾਰੇ ਪ੍ਰਬੰਧ ਕਰਕੇ ਸ਼ਹਿਰ ਲਿਜਾਣਾ, ਲਿਜਾ ਕੇ ਇਹਨਾਂ ਦੀਆਂ ਦੁਕਾਨਾਂ ਤੇ ਹੈ ਨਹੀਂ। ਜੇ ਦੁਕਾਨਾਂ ਵਾਲਿਆਂ ਨੂੰ ਵੇਚਣਗੇ, ਜਿਹੜੇ ਵੱਡੇ ਉੱਥੇ ਸਟੋਰ ਨੇ ਇਹੋ ਜਿਹੇ ਮਟੀਰੀਅਲ ਦੇ, ਉਹਨਾਂ ਨੇ ਅੱਧ ਪਚੱਧੇ ਪੈਸੇ ਦੇਣੇ, ਇਹਨਾਂ ਨੂੰ ਪੈਸੇ ਪੂਰੇ ਨਹੀਂ ਮਿਲਣੇ। ਆਪ ਇਹਨਾਂ ਨੂੰ ਮੰਡੀ ਦੇ ਵਿੱਚ ਸਬਜ਼ੀ ਵੇਚਣ ਵਾਲਿਆਂ ਵਾਂਗ ਇਹਨਾਂ ਨੂੰ ਰੇਤ ਵੇਚਣੀ ਨਹੀਂ ਆਉਣੀ, ਇਹ ਉੱਥੇ ਮਾਰ ਖਾਣਗੇ। ਉੱਥੇ ਜਾਣਗੇ, ਪਿੱਛੇ ਘਰ ਕੌਣ ਸਾਂਭੇਗਾ?
ਜੀ।
ਔਰਤਾਂ ਦੁਖੀ ਹੈ, ਘਰਾਂ ਦੇ ਵਿੱਚ ਗੰਦ ਬਹੁਤ ਪੈ ਗਿਆ, ਗਾਰ ਬਹੁਤ ਚੜ੍ਹ ਗਈ, ਉਹ ਵੀ ਕੱਢਣੀ ਪੈਣੀ ਹੈ। ਕੱਪੜਾ ਲੱਤਾ ਖਬ ਸਭ ਖਰਾਬ ਹੋ ਗਿਆ ਤੇ ਪਤਾ ਨਹੀਂ ਕਿੰਨਾ ਕੁਛ ਉਹਦੇ ਵਿੱਚੋਂ ਰੁੜ ਗਿਆ। ਜਿਹੜਾ ਰੁੜ ਗਿਆ ਉਹਦੀ ਥਾਂ ਦੇ ਉੱਤੇ ਨਵੇਂ ਬੰਦੋਬਸਤ ਕਰਨੇ ਪੈਣਗੇ। ਕਈਆਂ ਥਾਵਾਂ ਤੇ ਭਾਂਡਾ ਛੰਨਾ ਵੀ ਰੁੜ ਗਿਆ, ਇਹ ਸਾਰੇ ਪ੍ਰਬੰਧ ਕਰਨੇ ਪੈਣਗੇ। ਉਹ ਸਮੱਸਿਆਵਾਂ ਉਹਨਾਂ ਲੋਕਾਂ ਦੀਆਂ ਆਪਣੀ ਕਿਸਮ ਦੀਆਂ ਨੇ। ਜਿਹੜਾ ਉੱਥੇ ਗਰੀਬ ਮਜ਼ਦੂਰ ਆ, ਹੁਣ ਇੰਨੇ ਦਿਨ ਬਿਨਾਂ ਦਿਹਾੜੀ ਤੋਂ ਰਿਹਾ, ਭੁੱਖਾ ਤੇ ਆ ਰਿਹਾ, ਪਤਾ ਨਹੀਂ ਕਿੱਦਾਂ ਦਿਨ ਕੱਟਿਆ। ਅੱਗੋਂ ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਉਹਨਾਂ ਨੂੰ ਦਿਹਾੜੀ ਮਿਲੇਗੀ, ਉਹਨਾਂ ਨੂੰ ਦੁਕਾਨ ਚੱਲਦੀ 'ਚ ਕੋਈ ਚਾਰ ਗਾਹਕ ਆਉਣਗੇ, ਪਰ ਆਉਣਗੇ ਤਾਂ ਜੇ ਗਾਹਕਾਂ ਦੇ ਪੱਲੇ ਪੈਸਾ ਹੋਵੇਗਾ। ਜੇ ਹੜ੍ਹਾਂ ਨੇ ਕਿਸੇ ਦੇ ਪੱਲੇ ਪੈਸਾ ਹੀ ਨਹੀਂ ਛੱਡਿਆ, ਫਟਾਫਟ ਉਹ ਵੀ ਦੁਕਾਨਦਾਰੀ ਨਹੀਂ ਚੱਲਣੀ। ਸਰਕਾਰ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ। ਭਾਰਤ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਏ ਦਾ ਲਾਲੀਪਾਪ ਵਿਖਾ ਕੇ ਤੇ ਮੁੜ ਕੇ ਇਹ ਸੁਨੇਹਾ ਘੱਲਤਾ ਨਹੀਂ ਕੋਈ ਨਹੀਂ ਹੋਰ ਵੀ ਕਰਾਂਗੇ। ਉਹਦੇ ਦਰਮਿਆਨ ਇੱਕ ਗੱਲ ਚੱਲ ਪਈ ਕਿ Punjab ਦੇ ਕੋਲ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਉਹ ਕੇਂਦਰ ਸਰਕਾਰ ਦਾ ਪਿਆ ਬਾਰਾਂ ਹਜ਼ਾਰ ਕਰੋੜ ਰੁਪਏ, ਤੇ ਉਹ ਤੁਸੀਂ ਵਰਤ ਲਓ ਤੇ ਕੇਂਦਰ ਸਰਕਾਰ ਆਪੇ ਐਡਜਸਟ ਕਰ ਲੇਗੀ। ਇਹਨਾਂ ਨੇ ਆਖਿਆ ਜੀ ਸੱਠ ਹਜ਼ਾਰ ਕਰੋੜ ਤੇ ਸਾਡਾ ਜੀ ਐਸ ਟੀ ਦਾ ਪਿਆ ਵਾ, ਉਹ ਸਾਨੂੰ ਦੇ ਦਿਓ, ਸਾਡਾ ਬਣਦਾ ਤੁਹਾਡੇ ਵੱਲ, ਤੁਸੀਂ ਦੇ ਨਹੀਂ ਰਹੇ, ਮੰਨਦੇ ਨਹੀਂ ਗੱਲ। ਵੀਹ ਹਜ਼ਾਰ ਕਰੋੜ ਸਾਨੂੰ ਤੁਸੀਂ ਹੜ੍ਹਾਂ ਦੇ ਰਿਲੀਫ ਦਿਓ। ਪਰ ਸਮੱਸਿਆ ਇਹ ਆ, ਵਿਰੋਧੀ ਪਾਰਟੀਆਂ ਕਹਿੰਦੀਆਂ ਨੇ Punjab ਦੇ ਚੀਫ ਸੈਕਟਰੀ ਨੇ ਹੜ੍ਹਾਂ ਦੀ ਰਿਲੀਫ ਸਿਰਫ ਸਾਢੇ ਤੇਰਾਂ ਹਜ਼ਾਰ ਕਰੋੜ ਮੰਗੀ ਹੈ। ਮੈਂ ਉਹਦੀ ਚੀਫ ਸੈਕਟਰੀ ਦੀ ਚਿੱਠੀ ਨਹੀਂ ਪੜ੍ਹੀ, ਪਰ ਮੈਂ ਇੱਕ ਗੱਲ ਜਾਣਦਾ, ਸੂਬੇ ਦੇ ਵਿੱਚ ਦੋ ਚੀਫ ਹੁੰਦੇ, ਇੱਕ ਪੋਲੀਟੀਕਲ ਚੀਫ ਜਿਹਨੂੰ ਚੀਫ ਮਿਨਿਸਟਰ ਕਹਿੰਦੇ ਆ, ਮੁੱਖ ਮੰਤਰੀ, ਦੂਜਾ ਸਰਕਾਰ ਦਾ ਪ੍ਰਸ਼ਾਸਨ ਦਾ ਚੀਫ ਹੁੰਦਾ ਜਿਹਨੂੰ ਚੀਫ ਸੈਕਟਰੀ ਕਹਿੰਦੇ ਆ, ਮੁੱਖ ਸਕੱਤਰ।
ਜੀ।
ਦੋਵੇਂ ਬਹੁਤ ਵੱਡੇ ਤਾਕਤਵਰ ਹੁੰਦੇ। ਮੁੱਖ ਮੰਤਰੀ ਹਸਪਤਾਲ ਪਿਆ, ਉਹਦੇ ਨਾਲ ਦੇ ਮੰਤਰੀ ਸਾਰੇ ਆਪੋ ਆਪਣੀ ਥਾਂ ਬੋਲੀ ਜਾਂਦੇ। ਮੈਂ ਵਿਦੇਸ਼ਾਂ ਵਿੱਚ ਵੇਖਿਆ, ਉੱਥੇ ਜੇ ਸੜਕਾਂ ਵਾਲੇ ਮੰਤਰੀ ਨੂੰ ਹਸਪਤਾਲਾਂ ਬਾਰੇ ਪੁੱਛੋ ਤੇ ਉਹ ਕਹਿੰਦਾ ਮੇਰਾ ਕੰਮ ਨਹੀਂ, ਤੁਸੀਂ ਹੈਲਥ ਮਿਨਿਸਟਰ ਨੂੰ ਪੁੱਛੋ। ਹੈਲਥ ਵਾਲੇ ਨੂੰ ਪੁੱਛੋ ਸਕੂਲਾਂ ਦੇ ਵਿੱਚ ਇਦਾਂ ਦੀ ਗੱਲ ਹੈ, ਉਹ ਕਹਿੰਦਾ ਮੇਰਾ ਕੰਮ ਨਹੀਂ, ਤੁਸੀਂ ਐਜੂਕੇਸ਼ਨ ਮਿਨਿਸਟਰ ਨੂੰ ਪੁੱਛੋ। ਸਾਡੇ ਕੋਲ ਮੌਜ ਆ, ਜਿਹੜਾ ਮਰਜ਼ੀ ਜੋ ਮੂੰਹ ਆਇਆ ਬੋਲੀ ਜਾਂਦਾ, ਕੋਈ ਪਤਾ ਨਹੀਂ ਕੌਣ ਕਿਹਦੇ ਬਾਰੇ ਕੀ ਬੋਲਦਾ। ਇਹ ਪ੍ਰਬੰਧ ਹੋਣਾ ਚਾਹੀਦਾ ਕਿ ਜਿਹਦਾ ਮਹਿਕਮਾ ਸਿਰਫ ਉਹ ਬੋਲੇ, ਦੂਜਾ ਨਾ ਬੋਲੇ। ਆ ਰਿਲੀਫ ਦਾ ਕੰਮ ਇਹਨਾਂ ਸਾਰਿਆਂ ਨੂੰ ਚਾਹੀਦਾ ਕਿ ਕਹਿ ਦੇਣ ਸਾਡਾ ਕੰਮ ਨਹੀਂ ਜੀ, ਤੁਸੀਂ ਖਜ਼ਾਨਾ ਮੰਤਰੀ ਨੂੰ ਪੁੱਛੋ, ਸਰਦਾਰ ਹਰਪਾਲ ਸਿੰਘ ਚੀਮਾ ਆਪੇ ਦੱਸਣਗੇ।
ਜੀ।
ਹਰਪਾਲ ਚੀਮਾ ਸਿਆਣਾ ਆਦਮੀ, ਉਹ ਆਪੇ ਦੱਸ ਦੇਗਾ, ਪੜ੍ਹਿਆ ਲਿਖਿਆ ਵਕੀਲ ਹੈ। ਹਰ ਕੋਈ ਕਿਉਂ ਬੋਲੇ? ਜਦੋਂ ਹਰ ਕੋਈ ਬੋਲਦਾ ਤੇ ਅੱਡੋ ਅੱਡ ਬਿਆਨ ਆਉਂਦੇ, ਕੇਂਦਰ ਸਰਕਾਰ ਨੂੰ ਤੇ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲਦਾ। ਉਂਝ ਮੈਂ ਦੱਸ ਦਿਆਂ ਕਿ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਇਹਦੇ ਵਿੱਚ ਗੜਬੜ ਅੱਜ ਤੋਂ ਨਹੀਂ ਸ਼ੁਰੂ ਹੋਈ, ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਤੋਂ ਸ਼ੁਰੂ ਹੋਈ ਆ। ਉਦੋਂ ਵੀ ਇੱਕ ਵਾਰੀ ਹੜ੍ਹ ਆਏ, ਬਹੁਤੇ ਨਹੀਂ ਸਨ, ਥੋੜ੍ਹੇ ਸਨ। Punjab ਸਰਕਾਰ ਨੇ ਆਖਿਆ ਸਾਡਾ ਅੱਠ ਨੌ ਸੌ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਉਹਨੇ ਆਖਿਆ ਪੰਦਰਾਂ ਸੌ ਕਰੋੜ ਤੋਂ ਬਾਅਦ ਸਾਡਾ ਡਿਜ਼ਾਸਟਰ ਰਿਲੀਫ ਫੰਡ ਦਾ ਪੈਸਾ ਤੁਹਾਡੇ ਕੋਲ ਪਿਆ, ਉਹ ਵਰਤ ਲਓ। ਜਦੋਂ ਉਹਨਾਂ ਨੇ ਆਖਿਆ ਵਰਤ ਲਓ ਤੇ ਉਹ ਕਹਿੰਦੇ ਜੀ ਪੈਸਾ ਕਿੱਥੇ ਆ? ਤੇ ਨੇ ਆਖਿਆ ਤੁਹਾਡੀ ਸਰਕਾਰ ਨੂੰ ਪਤਾ ਹੋਊ। ਤੇ ਚੀਫ ਸੈਕਟਰੀ ਨੇ ਹੌਲੀ ਜਿਹੀ ਮੁੱਖ ਮੰਤਰੀ ਦੇ ਕੰਨ 'ਚ ਆਖਿਆ, ਕਹਿੰਦਾ ਜੀ ਉਹ ਤਾਂ ਆਪਾਂ ਫਲਾਣੇ ਪਾਸੇ ਵਰਤ ਲਿਆ ਸੀ। ਇਹ ਪਤਾ ਨਹੀਂ ਕਦੋਂ ਤੋਂ ਲੈ ਕੇ ਫੰਡਾਂ ਦੇ ਮਾਮਲੇ 'ਚ ਗੜਬੜ ਹੁੰਦੀ ਰਹੀ ਹੈ। ਅਜੇ ਤੱਕ ਤੇ ਉਸ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਪਤਾ ਨਹੀਂ ਲੱਗਦਾ।
ਜਿਹੜਾ ਕੇਂਦਰ ਸਰਕਾਰ ਤੋਂ ਆਇਆ ਤੇ ਐਨ ਚੋਣਾਂ ਦੇ ਨੇੜੇ ਆਇਆ, ਅਕਾਲੀ ਸਰਕਾਰ ਵੇਲੇ ਆਇਆ ਸੀ, ਕਾਂਗਰਸੀ ਸਰਕਾਰ ਕਹਿੰਦੀ ਸੀ ਅਸੀਂ ਇਹਨਾਂ ਤੋਂ ਲੈਣਾ। ਮਨਪ੍ਰੀਤ ਸਿੰਘ ਬਾਦਲ ਨੇ ਵਿਧਾਨ ਸਭਾ 'ਚ ਖਲੋ ਕੇ ਆਖਿਆ ਸੀ ਉਹ ਪੈਸਾ ਮਿਲ ਜਾਵੇ ਤੇ ਜੰਮੂ ਕਸ਼ਮੀਰ ਦਾ ਬਾਰਡਰ ਜਿੱਥੋਂ ਮਾਧੋਪੁਰ ਪੁਲ ਲੰਘਦੇ ਆ ਉੱਥੋਂ ਲੈ ਕੇ ਤੇ ਹਰਿਆਣੇ ਦੇ ਬਾਰਡਰ ਸ਼ੰਭੂ ਬੈਰੀਅਰ ਤੱਕ ਦੋਵੇਂ ਪਾਸੇ ਤਿੰਨ ਤਿੰਨ ਸੜਕਾਂ, ਸਿਕਸ ਲੇਨ ਸੜਕ ਸਾਡੀ ਬਣ ਸਕਦੀ ਹੈ। ਮੁੜ ਕੇ ਚੁੱਪ ਹੀ ਵੱਟ ਗਏ ਇਹ ਵੀ ਤੇ ਇਹਦਾ ਮੁੱਖ ਮੰਤਰੀ ਅਮਰਿੰਦਰ ਸਿੰਘ ਵੀ। ਹੁਣ ਤੱਕ ਸਾਡੇ Punjab 'ਚ ਗੜਬੜੀਆਂ ਰਹੀਆਂ। ਹੁਣ ਇਸ ਵੇਲੇ ਜੇ ਕੋਈ ਗੜਬੜ ਆ ਉਹ ਫੜਨੀ ਚਾਹੀਦੀ ਆ, ਪਰ ਜੇ ਨਹੀਂ ਤੇ ਇਹ ਪਤਾ ਲੱਗਣਾ ਚਾਹੀਦਾ ਗੱਲ ਕੀ ਆ। ਉਹ ਕਹਿੰਦੇ ਜੀ ਉਹ ਪੈਸਾ ਸਾਨੂੰ ਦਿੱਤਾ ਹੀ ਕਦੋਂ ਆ, ਬਾਰਾਂ ਹਜ਼ਾਰ ਕਰੋੜ ਰੁਪਈਆ, ਉਹ ਤਾਂ ਉਹਨਾਂ ਨੇ ਪਹਿਲਾਂ ਹੀ ਕੱਟ ਲਿਆ, ਸਾਡੇ ਕਰਜ਼ਿਆਂ ਦੇ ਵਿਆਜ ਵਿੱਚ ਆਪੇ ਕੱਟ ਲੈਂਦੇ, ਲਿਖ ਦਿੰਦੇ ਤੁਹਾਨੂੰ ਦਿੱਤਾ। ਦਿੱਤਾ ਤਾਂ ਹੈ ਹੀ ਨਹੀਂ। ਦਿੱਤਾ ਕਿ ਨਹੀਂ ਦਿੱਤਾ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ। ਐਵੇਂ ਹਰ ਪਾਸੇ ਹਵਾਈ ਤਲਵਾਰਾਂ ਹਰ ਕੋਈ ਚਲਾਈ ਜਾਂਦਾ। ਮੈਂ ਫਿਰ ਆਖੂੰਗਾ ਜਿਹਦਾ ਕੰਮ ਹੈ ਉਹਨੂੰ ਕਰ ਦੇਣਾ ਚਾਹੀਦਾ, ਹਰ ਕਿਸੇ ਨੂੰ ਇਸ ਮੁੱਦੇ ਤੇ ਨਹੀਂ ਬੋਲਣਾ ਚਾਹੀਦਾ। ਜੇ ਹਰ ਕੋਈ ਬੋਲੇਗਾ ਤੇ ਫਿਰ ਰੌਲਾ ਹੀ ਪਵੇਗਾ, ਇਸ ਖੱਪ ਚੋਂ ਨਿਕਲਣਾ ਕੱਖ ਨਹੀਂ।
ਜੀ ਪੰਨੂ ਸਾਹਿਬ, ਉਧਰ Punjab ਪੁਲਿਸ ਦੇ ਇੱਕ ਏਆਈਜੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਇਸ ਤੋਂ ਪਹਿਲਾਂ ਵੀ ਕਈ ਅਫਸਰਾਂ ਖਿਲਾਫ ਕਾਰਵਾਈ ਹੋਈ ਹੈ, ਇਹ ਮਾਮਲਾ ਕੀ ਹੈ ਜੀ ਹੁਣ?
ਕੱਲ ਭਾਰਤ ਦੀ supreme court ਨੇ ਇੱਕ ਕੇਸ ਦਾ ਫੈਸਲਾ ਦਿੱਤਾ। ਉਹ ਕੇਸ ਦਿੱਲੀ ਦੇ ਪੁਲਿਸ ਦੇ ਇੱਕ ਸਾਬਕਾ ਕਮਿਸ਼ਨਰ ਨਾਲ ਸੰਬੰਧਿਤ ਹੈ ਔਰ ਉਹਦੇ ਚ supreme court ਨੇ ਆਖਿਆ ਜਿਹੜੇ ਜਾਂਚ ਕਰਤੇ ਆ, ਜਿਹੜੇ ਇਨਵੈਸਟੀਗੇਟਰ ਆ, ਇਹਨਾਂ ਦੀ ਆਪਣੀ ਇਨਵੈਸਟੀਗੇਸ਼ਨ, ਇਹਨਾਂ ਦੀ ਆਪਣੀ ਜਾਂਚ ਵੀ ਹੋਣੀ ਚਾਹੀਦੀ ਹੈ, ਜਾਂਚ ਤੋਂ ਭੱਜ ਨਹੀਂ ਸਕਦੇ।
ਜੀ।
ਕਾਰਨ ਕੀ ਆ? ਉਹ ਜਿਹੜਾ ਪੁਲਿਸ ਕਮਿਸ਼ਨਰ ਸੀ ਉਹ ਪਹਿਲਾਂ ਸੀਬੀਆਈ ਚ ਹੁੰਦਾ ਸੀ, ਉੱਥੇ ਉਹਦੇ ਕੋਲ ਇੱਕ ਕੇਸ ਗਿਆ ਸਾਲ ਦੋ ਹਜ਼ਾਰ ਚ, ਉਹਨੇ ਦਸਤਾਵੇਜ਼ ਜਿਹੜੇ ਡਾਕੂਮੈਂਟ ਸੀ, ਕਾਗਜ਼ ਪੱਤਰ ਤਾਂਹ ਠਾਂ ਕਰ ਦਿੱਤੇ, ਪਤਾ ਹੀ ਨਹੀਂ ਲੱਗਣ ਦਿੱਤਾ। ਫਿਰ ਉਹ ਪੁਲਿਸ 'ਚ ਆ ਗਿਆ, ਉਹਦੇ ਖਿਲਾਫ ਇਹ ਸ਼ਿਕਾਇਤ ਹੋ ਗਈ। ਦੋ ਹਜ਼ਾਰ ਉੱਨੀ ਚ ਉਹਦੇ ਖਿਲਾਫ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਕਿ ਇਹਦੀ ਪੜਤਾਲ ਹੋਣੀ ਚਾਹੀਦੀ। ਉਹਨੇ ਫਿਰ ਉੱਪਰ ਅਪੀਲ ਕਰਤੀ, ਉਹ ਅਪੀਲ ਰੱਦ ਹੋ ਗਈ, ਫਿਰ ਉੱਪਰ ਕਰਤੀ, ਫਿਰ ਉਹ supreme court ਚਲਾ ਗਿਆ। ਹੁਣ supreme court ਨੇ ਆਖਿਆ ਭੱਜ ਨਹੀਂ ਤੂੰ ਸਕਦਾ, ਤੈਨੂੰ ਜਵਾਬ ਦੇਣਾ ਪੈਣਾ। ਦੂਸਰਾ ਮਾਮਲਾ ਇਹਦਾ ਗੁਰਜੋਤ ਕਲੇਰ ਦਾ। ਇਹ ਗੁਰਜੋਤ ਕਲੇਰ ਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਡੇਢ ਕਰੋੜ ਰੁਪਈਆ? ਇਹ ਪੁਲਿਸ ਵਾਲੇ ਜਿੱਥੇ ਵੀ ਲਾਉਂਦੇ, ਅੱਗੇ ਇੱਕ ਜੇਲ੍ਹਾਂ ਦਾ ਏਆਈਜੀ ਇਹਦੇ ਵਰਗਾ ਹੀ ਫੜਿਆ ਗਿਆ ਸੀ, ਇੱਕ ਹੋਰ ਏਆਈਜੀ ਫੜਿਆ ਗਿਆ ਸੀ, ਉਹਦੇ ਕੋਲੋਂ ਪੈਸੇ ਫੜੇ ਗਏ ਸੀ। ਇੰਨਾ ਇੰਨਾ ਕਰੋੜਾਂ ਰੁਪਈਆ ਇਹਨਾਂ ਕੋਲ ਆ ਕਿੱਥੋਂ ਰਿਹਾ? ਔਰ ਇਹਨੇ ਇੱਕ ਇਮੀਗ੍ਰੇਸ਼ਨ ਵਾਲੇ ਕਾਰੋਬਾਰੀ ਨਾਲ ਸਮਝੌਤਾ ਕੀਤਾ, ਫਿਰ ਉਹਨੂੰ ਲੁੱਟੀ ਗਿਆ, ਲੁੱਟੀ ਗਿਆ, ਅਖੀਰ ਉਹ ਖੁਦਕਸ਼ੀ ਕਰ ਗਿਆ, ਉਹਦੇ 'ਚ ਇਹਦਾ ਨਾਂ ਹੋ ਗਿਆ। ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇੱਕ ਹੋਰ ਮਾਮਲਾ ਇਹਦੇ ਤੋਂ ਵੀ ਵੱਧ ਖਤਰਨਾਕ ਹੈ, ਉਹ ਵੀ ਅਦਾਲਤ ਨੇ ਆਰਡਰ ਕੀਤੇ ਆ। ਇੱਥੇ ਚੰਡੀਗੜ੍ਹ ਦੇ ਵਿੱਚ ਇੱਕ I R S ਅਫਸਰ ਹੁੰਦਾ ਸੀ, ਇੰਡੀਅਨ ਰੈਵਨਿਊ ਸਰਵਿਸ ਦਾ, ਇਹ ਜਾਂ ਈਡੀ 'ਚ ਜਾਂਦੇ ਆ ਜਾਂ ਇਨਕਮ ਟੈਕਸ 'ਚ ਜਾਂਦੇ ਆ। ਉਹਨੇ ਤੇ ਉਹਦੇ ਇੱਕ ਜੋੜੀਦਾਰ ਦਲਾਲ ਨੇ ਰਲ ਕੇ ਇੱਕ ਬੰਦੇ ਨੂੰ ਸ਼ਿਕਾਰ ਬਣਾ ਲਿਆ। ਹਰ ਤੀਜੇ ਦਿਨ ਉਹਨੂੰ ਨੋਟਿਸ ਭੇਜ ਦਿੰਦੇ ਸੀ ਇਨਕਮ ਟੈਕਸ ਦਾ।
ਉਹ ਤੋਂ ਲੱਖਾਂ ਰੁਪਏ ਲੈ ਕੇ ਕਾਰੋਬਾਰੀ ਬੰਦਾ ਸੀ। ਇਹ ਉਹਨੂੰ ਮੁੜ ਮੁੜ ਕੇ ਘੇਰ ਕੇ ਉੱਤੋਂ ਪੈਸੇ ਲੈਂਦੇ ਸੀ, ਫਿਰ ਨੋਟਿਸ ਕੱਢੀ ਜਾਂਦੇ ਸੀ। ਉਹ ਵਿਦੇਸ਼ ਚਲਾ ਗਿਆ, ਪੈਸੇ ਮੰਗਦੇ ਸੀ, ਦੇ ਕੇ ਜਾ, ਨਹੀਂ ਤੈਨੂੰ ਜਾਣ ਨਹੀਂ ਦੇਣਾ। ਉਹ ਚਲਾ ਗਿਆ, ਬਦੋ ਬਦੀ ਵੀ ਖਹਿੜਾ ਛੁੱਟੂਗਾ, ਚਾਰ ਦਿਨ ਵਿਦੇਸ਼ ਰਹਿ। ਟੋਰਾਂਟੋ ਏਅਰਪੋਰਟ ਤੇ ਗਿਆ ਤੇ ਇਮੀਗ੍ਰੇਸ਼ਨ ਵਾਲਿਆਂ ਨੇ ਨੁੱਕਰ 'ਚ ਬਿਠਾ ਲਿਆ, ਕਿਉਂਕਿ ਉੱਥੇ ਸ਼ਿਕਾਇਤ ਪਹੁੰਚ ਗਈ ਸੀ ਕਿ ਇਹ ਬੰਦਾ ਪੰਜਾਹ ਹਜ਼ਾਰ ਅਮਰੀਕੀ ਡਾਲਰ ਲੈ ਕੇ ਆ ਰਿਹਾ। ਉਹਦੇ ਬੈਗ ਪਾੜ-ਪਾੜ ਕੇ ਤਲਾਸ਼ੀ ਲਈ ਗਈ, ਵਿੱਚੋਂ ਕੱਖ ਨਹੀਂ ਨਿਕਲਿਆ। ਤਿੰਨ ਚਾਰ ਘੰਟੇ ਪੁੱਛਗਿੱਛ ਹੋਈ ਤਾਂ ਮਗਰੋਂ ਪਤਾ ਲੱਗਾ ਕਿ ਚੰਡੀਗੜ੍ਹ 'ਚ ਬੈਠੇ I R S ਅਫਸਰ ਤੇ ਉਹਦੇ ਚੇਲੇ ਨੇ, ਉਹਦੇ ਦਲਾਲ ਨੇ, ਇਹਨਾਂ ਨੇ ਝੂਠੀ ਸ਼ਿਕਾਇਤ ਭੇਜੀ ਸੀ। ਜੇ ਜਾਂਚ ਦੇ ਨਾਂ ਤੇ ਆ ਠੱਗੀਆਂ ਹੁੰਦੀਆਂ, ਜਾਲਸਾਜ਼ੀ ਹੁੰਦੀ, ਲੋਕਾਂ ਨਾਲ ਧੋਖਾ ਹੁੰਦਾ, ਗੁਰਜੋਤ ਕਲੇਰ ਹੋਵੇ ਜਾਂ ਕੋਈ ਹੋਰ ਹੋਵੇ, ਛੱਡਣਾ ਨਹੀਂ ਚਾਹੀਦਾ, ਇਹਨਾਂ ਦੇ ਖਿਲਾਫ ਸ਼ਿਕੰਜਾ ਮਜ਼ਬੂਤ ਕਰਨਾ ਚਾਹੀਦਾ, ਇਹਨਾਂ ਦੇ ਖਿਲਾਫ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਹੋਰ ਕੋਈ ਪੁਲਿਸ ਅਫਸਰ, ਹੋਰ ਕੋਈ ਜਾਂਚ ਕਰਤਾ ਜਾਂਚ ਦੇ ਨਾਂ ਦੇ ਉੱਤੇ ਲੋਕਾਂ ਨਾਲ ਇਸ ਤਰ੍ਹਾਂ ਨਾ ਕਰ ਸਕੇ।
ਪੰਨੂ ਸਾਹਿਬ, ਜਾਂਚ ਦੀ ਗੱਲ ਕੀਤੀ ਹੈ ਤੁਸੀਂ, ਤਾਂ ਜਾਂਚ ਉਧਰ ਅਨਿਲ ਅੰਬਾਨੀ ਦੇ ਕੇਸ ਦੇ ਵਿੱਚ ਚੱਲਦੀ ਹੈ। ਈਡੀ ਨੇ ਇੱਕ ਹੋਰ ਮਾਮਲਾ ਨਵਾਂ ਦਰਜ ਕੀਤਾ ਹੈ, ਉਹਦੇ ਖਿਲਾਫ ਵੀ ਹੈ ਤੇ ਕੰਪਨੀ ਦੇ ਖਿਲਾਫ ਵੀ ਹੈ। ਇਹ ਹੁਣ ਨਵੇਂ ਸਿਰੇ ਮਾਮਲਾ ਕੀ ਆ?
ਦੇਖੋ, ਜਿਹੜਾ ਅਨਿਲ ਅੰਬਾਨੀ ਆ, ਇਹ ਦੋ ਅੰਬਾਨੀ ਭਰਾਵਾਂ ਚੋਂ ਛੋਟਾ ਭਰਾ ਮੁਕੇਸ਼ ਵੱਡਾ, ਇਹ ਛੋਟਾ। ਇਹ ਜਿੰਨਾ ਚਿਰ ਕਾਰੋਬਾਰ ਕਰਦਾ ਰਿਹਾ, ਪ੍ਰਧਾਨ ਮੰਤਰੀ ਦੇ ਦੌਰਿਆਂ ਤੇ ਪ੍ਰਧਾਨ ਮੰਤਰੀ ਦੇ ਨਾਲ ਜਾਂਦਾ ਰਿਹਾ ਵੱਖ-ਵੱਖ ਦੇਸ਼ਾਂ 'ਚ। ਰਾਫੇਲ ਜਹਾਜ਼ ਲਏ, ਇਹਨੂੰ ਤਾਂ ਮੋਟਰਸਾਈਕਲਾਂ ਦੀ ਰਿਪੇਅਰ ਕਰਨੀ ਨਹੀਂ ਸੀ ਆਉਂਦੀ ਤੇ ਇਹਨੂੰ ਰਾਫੇਲ ਜਹਾਜ਼ਾਂ ਦੀ ਮੁਰੰਮਤ ਦਾ, ਮੇਨਟੇਨੈਂਸ ਦਾ ਕੰਮ ਵੀ ਉੱਥੋਂ ਦਵਾਤਾ ਗਿਆ ਔਰ ਤੀਹ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਦਵਾਤਾ। ਉਹ ਵੀ ਪੈਸਾ ਹੁਣ ਤੱਕ ਪਤਾ ਨਹੀਂ ਲੱਗਦਾ ਕਿੱਥੇ ਆ। ਕਿਸੇ ਬੈਂਕ ਤੋਂ ਉਹਨੇ ਪੰਦਰਾਂ ਸੌ ਕਰੋੜ ਦੀ ਠੱਗੀ ਮਾਰੀ, ਕਿਸੇ ਤੋਂ ਤੇਈ ਸੌ ਕਰੋੜ ਦੀ, ਕਿਸੇ ਤੋਂ ਬਾਰਾਂ ਸੌ ਕਰੋੜ ਦੀ। ਅੱਡ ਅੱਡ ਬੈਂਕਾਂ ਨੇ, ਸਾਰੀਆਂ ਸਰਕਾਰੀ ਬੈਂਕਾਂ ਨੇ ਉੱਪਰੋਂ ਸਰਕਾਰੀ ਖੁੱਲ੍ਹ ਮਿਲੀ ਸੀ ਤੇ ਲੁੱਟੀ ਗਿਆ। ਹੁਣ ਇਹ ਫਸ ਗਿਆ ਤੇ ਚਾਰ ਚੁਫੇਰੇ ਉੱਤੇ ਕੇਸ ਦਰਜ ਕਰੀ ਜਾਂਦੇ ਆ। ਕੱਲ੍ਹ ਇਹਦੇ ਉੱਤੇ ਇੱਕ ਕੇਸ ਈਡੀ ਨੇ ਵੀ ਦਰਜ ਕਰਤਾ, ਬਲੈਕ ਮਨੀ ਦਾ, ਮਨੀ ਲਾਂਡਰਿੰਗ ਦਾ, ਕਾਲੇ ਪੈਸੇ ਨੂੰ ਚਿੱਟਾ ਕਰਨ ਦਾ। ਕੋਈ ਕਸਰ ਤਾਂ ਨਹੀਂ ਰਹਿ ਗਈ। ਖਾਨਦਾਨ ਦਾ ਨਾਮ ਹੀ ਡੁੱਬਿਆ, ਲੋਕਾਂ ਦਾ ਪੈਸਾ ਵੀ ਡੁੱਬਿਆ। ਅਜੇ ਸ਼ੁਰੂਆਤ ਹੈ, ਪਤਾ ਨਹੀਂ ਇੱਥੇ ਕਿੱਥੋਂ ਤੱਕ ਜਾਣਾ। ਦੋ ਸਕੇ ਭਰਾ ਵਾ, ਇੱਕ ਚੜ੍ਹਦਾ ਜਾ ਰਿਹਾ, ਜੋ ਮੈਂ ਉਹਦੀ ਗੱਲ ਨਹੀਂ ਕੋਈ ਕਰਦਾ, ਪਰ ਇਹਨੇ ਜੋ ਕੁਝ ਕਰ ਵਿਖਾਇਆ ਉਹਦੇ 'ਚ ਭਾਰਤ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਹੋਰ ਕੋਈ ਪੂੰਜੀਪਤੀ ਇੱਦਾਂ ਦੀ ਠੱਗੀ ਠੋਰੀ, ਇੱਦਾਂ ਦੀ ਹੇਰਾਫੇਰੀ ਨਾ ਕਰ ਸਕੇ।
ਪੰਨੂ ਸਾਹਿਬ, ਗੱਲ ਫਰਜ਼ੀ ਖਬਰਾਂ ਦੀ ਕਰਦੇ ਹਾਂ। ਬਹੁਤ ਸਾਰੇ ਮਾਮਲਿਆਂ ਵਿੱਚ ਸਾਹਮਣੇ ਆਉਂਦਾ ਕਿ ਕਈ ਫਰਜ਼ੀ ਖਬਰਾਂ ਚਲਾਈਆਂ ਜਾਂਦੀਆਂ ਤੇ ਧਿਆਨ ਆਪਣੇ ਵੱਲ ਖਿੱਚਿਆ ਜਾਂਦਾ ਹੈ। ਪਾਰਲੀਮੈਂਟ ਕਮੇਟੀ ਨੇ ਕਿਹਾ ਕਿ ਨਿਯਮ ਸਖਤ ਕੀਤੇ ਜਾਣਗੇ। ਇਹ ਪੂਰਾ ਮਾਮਲਾ ਕੀ ਹੈ ਜੀ?
ਖਬਰਾਂ ਆਉਂਦੀਆਂ ਨੇ, ਕੁਝ ਖਬਰਾਂ ਜਾਣਬੁੱਝ ਕੇ ਫੈਲਾਈਆਂ ਜਾਂਦੀਆਂ ਤੇ ਗਲਤ ਖਬਰਾਂ ਹੁੰਦੀਆਂ। ਉਹ ਖਬਰਾਂ ਸਰਕਾਰਾਂ ਵੀ ਫੈਲਾਉਂਦੀਆਂ ਨੇ, ਵਿਰੋਧੀ ਧਿਰਾਂ ਵੀ ਫੈਲਾਉਂਦੀਆਂ ਨੇ। ਕੁਛ ਇਹੋ ਜਿਹੇ ਲੋਕ ਹੁੰਦੇ ਜਿਹੜੇ ਕਿਸੇ ਧਿਰ ਨਾਲ, ਨਾ ਸਰਕਾਰ ਨਾਲ ਨਾ ਵਿਰੋਧੀ ਧਿਰ ਨਾਲ ਹੁੰਦੇ, ਉਹਨਾਂ ਦਾ ਕੰਮ ਅਫਵਾਹਾਂ ਫੈਲਾਉਣਾ ਹੁੰਦਾ, ਉਹ ਵੀ ਇਹ ਕੰਮ ਕਰਦੇ।
ਜੀ।
ਖਾਸ ਤੌਰ ਦੇ ਉੱਤੇ ਜਦੋਂ ਕਿਸੇ ਪਾਸੇ ਤਣਾਅ ਹੋਵੇ ਤੇ ਇਹੋ ਜਿਹੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ। ਅਸੀਂ ਮੀਡੀਆ ਵਾਲੇ ਲੋਕ ਬੜੇ ਇੱਕ ਕਿਸਮ ਦਾ ਤਲਵਾਰ ਦੀ ਨੋਕ ਤੇ ਚੱਲਣ ਦਾ ਕੰਮ ਕਰਦੇ ਹਾਂ। ਸਾਡੇ ਕੋਲ ਖਬਰ ਆਉਂਦੀ ਹੈ, ਜੇ ਦੂਜੇ ਲਾ ਜਾਣ ਅਸੀਂ ਨਾ ਲਾ ਸਕੀਏ ਤੇ ਲੋਕੀ ਸਾਰੇ ਕਹਿੰਦੇ ਬਾਕੀਆਂ ਨੇ ਲਾਤੀ, ਤੁਹਾਨੂੰ ਕੀ ਤਕਲੀਫ ਹੈ, ਤੁਸੀਂ ਲਾਉਂਦੇ ਕਿਉਂ ਨਹੀਂ? ਅਸੀਂ ਬਥੇਰਾ ਕਹਿੰਦੇ ਹਾਂ ਕਿ ਅਸੀਂ ਕਨਫਰਮ ਕਰਨ ਦਾ ਯਤਨ ਕਰ ਰਹੇ ਹਾਂ। ਫੋਨ ਖੜਕਦੇ, ਬਾਕੀ ਸਾਰਿਆਂ ਲਾਤੀ, ਤੁਸੀਂ ਡਰਦੇ ਜੇ, ਤੁਸੀਂ ਸਰਕਾਰ ਤੋਂ ਲੈਂਦੇ ਜੇ, ਆਹ ਕਰਦੇ ਜੇ, ਉਹ ਕਰਦੇ ਜੇ। ਬੜੀ ਵਾਰ ਇਦਾਂ ਹੋਇਆ ਕਿ ਖਬਰ ਬਾਕੀਆਂ 'ਚ ਚੱਲ ਗਈ, ਮਗਰੋਂ ਪਤਾ ਲੱਗਾ ਕਿ ਉਹ ਖਬਰ ਹੀ ਸਾਰੀ ਝੂਠੀ ਸੀ, ਮੁੱਢੋਂ ਸੁੱਢੋਂ ਝੂਠੀ ਸੀ, ਔਰ ਸਾਰਿਆਂ ਨੂੰ ਖਬਰ ਵਾਪਸ ਲੈਣੀ ਪਈ। ਦੋ ਤਿੰਨ ਮੌਕੇ ਇਹੋ ਜਿਹੇ ਆਏ ਆ ਜਦੋਂ ਕਿਸੇ ਪੱਤਰਕਾਰ ਨੇ ਖਬਰ ਦੇ ਦਿੱਤੀ ਕਿ ਮੈਨੂੰ ਇੱਕ ਸਰਕਾਰੀ ਅਧਿਕਾਰੀ ਨੇ ਆਖਿਆ ਕਿ ਆਹ ਗੱਲ ਹੈ, ਬਾਅਦ ਚੋਂ ਸਰਕਾਰੀ ਅਧਿਕਾਰੀ ਖੁੱਲ੍ਹ ਕੇ ਕਹਿੰਦਾ ਰਿਹਾ ਕਿ ਮੇਰੇ ਨਾਲ ਇਹਦੀ ਗੱਲ ਹੀ ਨਹੀਂ ਹੋਈ।
ਹੂੰ
ਇਦਾਂ ਦੀਆਂ ਖਬਰਾਂ ਆਉਂਦੀਆਂ ਨੇ। ਜਦੋਂ ਇੱਕ ਜਣਾ ਲਾ ਦਿੰਦਾ, ਬਾਕੀਆਂ ਦੀ ਫਿਰ ਮਜਬੂਰੀ ਬਣ ਜਾਂਦੀ ਹੈ ਕਿ ਉਹ ਵੀ ਲਾਉਣ। ਇਦਾਂ ਦੀਆਂ ਖਬਰਾਂ ਕਈ ਵਾਰੀ ਗਲਤੀ ਨਾਲ ਵੀ ਲੱਗਦੀਆਂ। ਮੈਨੂੰ ਇਹ ਯਾਦ ਹੈ, ਵੀਪੀ ਸਿੰਘ ਪ੍ਰਧਾਨ ਮੰਤਰੀ ਹੁੰਦਾ ਸੀ, ਉਹਨਾਂ ਨੇ ਜੰਮੂ ਕਸ਼ਮੀਰ 'ਚ ਗਵਰਨਰ ਲਾ ਦਿੱਤਾ ਸੀ ਜਗਮੋਹਨ ਨੂੰ, ਜਿਹੜਾ ਪਹਿਲਾਂ ਸੰਜੇ ਗਾਂਧੀ ਦਾ ਸਾਥੀ ਰਿਹਾ ਸੀ ਤੇ ਕਾਂਗਰਸੀ ਉਹ ਤੋਂ ਤੰਗ ਸੀਗੇ ਵੀ ਸਾਡਾ ਬੰਦਾ ਸੀ ਤੇ ਸਾਡੇ ਖਿਲਾਫ ਕਿੱਦਾਂ ਚਲਾ ਗਿਆ। ਅਚਾਨਕ ਇੱਕ ਪੱਤਰਕਾਰ ਨੇ ਅੰਗਰੇਜ਼ੀ ਦੇ ਮੈਗਜ਼ੀਨ 'ਚ ਖਬਰ ਲਾ ਦਿੱਤੀ ਕਿ ਜੰਮੂ ਕਸ਼ਮੀਰ ਦਾ ਗਵਰਨਰ ਮੁਸਲਮਾਨਾਂ ਬਾਰੇ ਆਹ ਕਹਿੰਦਾ ਕਿ ਮੁਸਲਮਾਨ ਬੜੇ ਬੜੀ ਘਟੀਆ ਖਬਰ ਸੀ ਉਹ। ਉਹ ਖਬਰ ਚੁੱਕ ਕੇ ਤੇ ਰਾਜੀਵ ਗਾਂਧੀ ਆਪੋਜੀਸ਼ਨ ਲੀਡਰ ਸੀ, ਨੇ ਪਾਰਲੀਮੈਂਟ 'ਚ ਸਰਕਾਰ ਦੇ ਖਿਲਾਫ ਰੌਲਾ ਪਾ ਦਿੱਤਾ। ਉਹ ਖਬਰ ਪਾਕਿਸਤਾਨ ਨੇ ਚੁੱਕ ਕੇ ਯੂਐਨਓ 'ਚ ਰੌਲਾ ਪਾ ਦਿੱਤਾ। ਅਗਲੇ ਦਿਨ ਗਵਰਨਰ ਨੂੰ ਅਸਤੀਫਾ ਦੇਣਾ ਪੈ ਗਿਆ। ਉਹਨੇ ਜਾ ਕੇ ਅਦਾਲਤ ਵਿੱਚ ਕੇਸ ਕਰਤਾ ਕਿ ਜਿਸ ਦਿਨ ਦੀ ਇਹ ਗੱਲ ਇਹਨੇ ਲਿਖੀ ਹੈ ਪੱਤਰਕਾਰ ਨੇ, ਉਹ ਦੋ ਦਿਨ ਮੈਂ ਲਗਾਤਾਰ ਜੰਮੂ ਕਸ਼ਮੀਰ ਵਿੱਚ ਹੀ ਨਹੀਂ ਸੀ, ਮੈਂ ਤਾਂ ਦਿੱਲੀ ਸੀ, ਮੈਨੂੰ ਮਿਲਿਆ ਕਿੱਥੇ ਸੀ? ਉਦੋਂ ਮੋਬਾਈਲ ਫੋਨ ਹੁੰਦੇ ਨਹੀਂ ਸੀ ਵੀ ਆ ਕੇ ਮੋਬਾਈਲ ਤੇ ਗੱਲ ਕੀਤੀ ਸੀ, WhatsApp ਤੇ ਕੀਤੀ ਸੀ, ਇਹੋ ਜਿਹਾ ਹੈ ਕੁਝ ਨਹੀਂ। ਕਹਿੰਦਾ ਮੈਨੂੰ ਮਿਲਿਆ ਕਿੱਥੇ ਸੀ, ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ।
ਹੂੰ
ਕਈ ਸਾਲ ਕੇਸ ਚੱਲਦਾ ਰਿਹਾ, ਫਿਰ ਉਹਨੂੰ ਅਖਬਾਰ ਵਾਲਿਆਂ ਨੇ ਕੱਢ ਦਿੱਤਾ ਪੱਤਰਕਾਰ ਨੂੰ, ਆਪ ਉਹਨਾਂ ਮਾਫੀ ਮੰਗ ਲਈ। ਪਰ ਇਹਦੇ ਨਾਲ ਉਸ ਗਵਰਨਰ ਦਾ ਜਿੰਨਾ ਨੁਕਸਾਨ ਹੋ ਗਿਆ ਤੇ ਭਾਰਤ ਦਾ ਜਿੰਨਾ ਨੁਕਸਾਨ ਹੋ ਗਿਆ, ਯੂਐਨਓ ਜਿੰਨੀ ਸਾਡੀ ਮਿੱਟੀ ਪੁੱਟੀ ਗਈ ਵੀ ਇਹ ਗਲਤ ਖਬਰ ਲੱਗੀ ਸੀ, ਉਹਨੂੰ ਕਿਸ ਤਰ੍ਹਾਂ ਕੋਈ ਫਿਰ ਪੋਚਾ ਮਾਰ ਸਕਦਾ? ਸਾਡਾ ਨੁਕਸਾਨ ਬਹੁਤ ਹੋ ਗਿਆ। ਪਰ ਇੱਥੇ ਆ ਕੇ ਜਦੋਂ ਪਾਰਲੀਮੈਂਟ ਦੀ ਕਮੇਟੀ ਇਹ ਸਿਫਾਰਿਸ਼ ਕਰਦੀ ਆ ਕਿ ਇਹਨਾਂ ਦੇ ਉੱਤੇ ਪੱਤਰਕਾਰਾਂ ਤੇ ਐਡੀਟਰਾਂ ਤੇ ਸਾਰਿਆਂ ਤੇ ਖਬਰ ਦੀ ਜ਼ਿੰਮੇਵਾਰੀ ਪਾ ਦਿਓ ਜੇ ਗਲਤ ਲੱਗ ਜਾਵੇ, ਮੈਂ ਇਹਦੇ ਨਾਲ ਵੀ ਸਹਿਮਤ ਨਹੀਂ। ਚਾਹੀਦਾ ਇਹ ਆ ਕਿ ਵੇਖਿਆ ਜਾਵੇ ਕਿ ਗਲਤੀ ਹੋਈ ਹੈ ਕਿ ਜਾਣਬੁੱਝ ਕੇ ਗਲਤੀ ਕੀਤੀ ਹੈ। ਗਲਤੀ ਹੋਈ ਤੇ ਗਲਤੀ ਕੀਤੀ 'ਚ ਫਰਕ ਹੁੰਦਾ। ਕਈ ਵਾਰ ਇਹ ਹੁੰਦਾ ਕਿ ਸਾਡੇ ਕੋਲ ਖਬਰ ਕਿਸੇ ਪਾਸਿਓਂ ਪਹੁੰਚਦੀ ਹੈ, ਖਬਰ ਬੜੀ ਭਰੋਸੇਯੋਗ ਲੱਗਦੀ ਹੈ, ਅਸੀਂ ਗਲਤੀ ਨਾਲ ਲਾ ਦਿੰਦੇ ਹਾਂ, ਉਹ ਸਾਡੇ ਤੋਂ ਗਲਤੀ ਹੋਈ ਹੁੰਦੀ ਹੈ। ਪਰ ਜੇ ਕੋਈ ਸ਼ਰਾਰਤ ਨਾਲ ਜਾਣ ਬੁੱਝ ਕੇ ਉਹਦੀ ਖਬਰ ਲਾਵੇ, ਜਿੱਦਾਂ ਦੀ ਜੰਮੂ ਕਸ਼ਮੀਰ ਦੇ ਗਵਰਨਰ ਦੇ ਖਿਲਾਫ ਵੀਪੀ ਸਿੰਘ ਦੇ ਰਾਜ ਵੇਲੇ ਇੱਕ ਪੱਤਰਕਾਰ ਨੇ ਲਾਤੀ ਸੀ, ਜਾਂ ਅੱਜ ਕੱਲ੍ਹ ਇੱਕ ਨੈਸ਼ਨਲ ਚੈਨਲ ਦੇ ਉੱਤੇ ਇੱਕ ਪੱਤਰਕਾਰ ਬੈਠਾ ਰੋਜ਼ ਬੜਾ ਕੂਕ ਕੂਕ ਕੇ ਹਿੰਦੀ 'ਚ ਬਹਿਸ ਕਰਦਾ, ਉਹਨੂੰ ਲੋਕ ਦਿਹਾੜੀ ਪੱਤਰਕਾਰ ਕਹਿੰਦੇ, ਦਿਹਾੜੀ ਇਸ ਕਰਕੇ ਕਿ ਉਹ ਦਿਹਾੜੀ ਜੇਲ੍ਹ ਦੇ ਵਿੱਚ ਰਿਹਾ ਆ।
ਉਹ ਖਬਰਾਂ ਦੇ ਪੁੱਠੇ ਕੰਮ ਵੀ ਕਰਦਾ ਰਿਹਾ, ਝੂਠੀਆਂ ਖਬਰਾਂ ਵੀ ਚਲਾਉਂਦਾ ਰਿਹਾ, ਫਿਰ ਇੱਕ ਕੰਪਨੀ ਨੂੰ ਬਲੈਕਮੇਲ ਕਰਨ ਦੇ ਕੇਸ 'ਚ ਜੇਲ੍ਹ 'ਚ ਵੀ ਰਿਹਾ ਆ। ਜੇ ਇਹੋ ਜਿਹੀ ਹਰਕਤ ਹੋਵੇ ਤਾਂ ਉਹਦੇ ਖਿਲਾਫ ਸਜ਼ਾ ਹੋਣੀ ਚਾਹੀਦੀ ਹੈ, ਪਰ ਸਾਰੀਆਂ ਖਬਰਾਂ ਨੂੰ ਇੱਕੋ ਜਿਹਾ ਨਹੀਂ ਲੈਣਾ ਚਾਹੀਦਾ। ਪਾਰਲੀਮੈਂਟਰੀ ਕਮੇਟੀ ਨੇ ਸਿਫਾਰਿਸ਼ ਕੀਤੀ ਹੈ, ਇਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ।
ਪੰਨੂ ਸਾਹਿਬ, ਉਧਰ ਬਿਕਰਮ ਸਿੰਘ ਮਜੀਠੀਆ ਦਾ ਕੇਸ ਵੀ ਅਦਾਲਤ ਵਿੱਚ ਹੈ, ਉਹ 'ਤੇ ਵੀ ਵਿਚਾਰ ਕੀਤੀ ਜਾ ਰਹੀ ਹੈ। ਅਦਾਲਤ ਦਾ ਜਿਹੜਾ ਫੈਸਲਾ ਹੈ ਉਸ ਨੂੰ ਤੁਸੀਂ ਕਿਵੇਂ ਦੇਖਦੇ ਆ?
ਇਹ ਦੋ ਕੇਸ ਇਕੱਠੇ ਲੱਗੇ ਸੀ, ਇੱਕ ਹਰਮੀਤ ਸਿੰਘ ਪਠਾਨ ਮਾਜਰੇ ਦੀ ਜ਼ਮਾਨਤ ਦਾ, ਉਹ ਤੇ ਅਰਜ਼ੀ ਰੱਦ ਹੋ ਗਈ, ਉਹਦਾ ਕੇਸ ਤਾਂ ਫਿਰ ਚੱਲੂਗਾ।
ਜੀ
ਉੱਦਾਂ ਮੈਂ ਦੱਸ ਦਿਆਂ ਕਿ ਜਿਹਨੂੰ ਹਰਮੀਤ ਸਿੰਘ ਵਿਰੋਧੀ ਧਿਰ ਦੇ ਆਗੂਆਂ ਨੂੰ ਹੁਣ ਚੰਗਾ ਲੱਗਣ ਲੱਗ ਪਿਆ, ਪਹਿਲਾਂ ਉਹਦੇ ਖਿਲਾਫ ਬੋਲਦੇ ਸੀ, ਉਹ ਇੱਕ ਵਾਰੀ ਉਹਦੇ ਚੋਣ ਹਲਕੇ ਜਾਣ, ਲੋਕੀ ਮੂੰਹ ਤੇ ਖਲੋ ਕੇ ਜਿਹੜੀਆਂ ਗੱਲਾਂ ਕਰਦੇ ਸੁਣੀਆਂ ਨਹੀਂ ਜਾਂਦੀਆਂ। ਮੈਂ ਦੋ ਸਾਲ ਪਹਿਲਾਂ ਜਦੋਂ ਉਸ ਬੀਬੀ ਨੇ ਇਹਦੇ ਖਿਲਾਫ ਕੇਸ ਚੁੱਕਿਆ ਸੀ, ਉਦੋਂ ਵੀ ਆਖਿਆ ਸੀ ਵੀ ਇਹੋ ਜਿਹੇ ਬੰਦੇ ਬੇੜੀ ਦੇ ਪੱਥਰ ਆ, ਆਮ ਆਦਮੀ ਪਾਰਟੀ ਆਪਣੀ ਬੇੜੀ 'ਚ ਰੱਖੀ ਕਿਉਂ ਬੈਠੀ ਆ, ਇਹਨਾਂ ਚੱਕ ਕੇ ਬਾਹਰ ਮਾਰੋ। ਤੇ ਉਦੋਂ ਬੜਾ ਔਖਾ ਹੋਇਆ ਸੀ ਇਸ ਗੱਲ ਤੇ। ਹੁਣ ਵੀ ਉਹਦਾ ਕੇਸ ਜਿਹੜਾ ਜਿੱਥੇ ਪਹੁੰਚ ਗਿਆ ਉਹਨੂੰ ਰਹਿਣ ਦਿਓ ਵੱਖਰੇ ਤੌਰ ਤੇ। ਅਦਾਲਤ ਨੇ ਅਜੇ ਤੱਕ ਉਹਦੀ ਜ਼ਮਾਨਤ ਦੀ ਅਰਜ਼ੀ ਨਹੀਂ ਮੰਨੀ। ਦੂਸਰਾ ਕੇਸ ਹੈ ਬਿਕਰਮ ਸਿੰਘ ਮਜੀਠੀਏ ਦਾ, ਜ਼ਮਾਨਤ ਦੀ ਗੱਲ ਤੇ ਨਹੀਂ ਬਣਨੀ, ਪਰ ਇਹ ਜਿਹੜੀ ਗੱਲ ਸੀ, ਇਹ ਆਖਿਆ ਗਿਆ ਕਿ ਉਹਦੀ ਬੈਰਕ ਬਦਲ ਦਿੱਤੀ ਜਾਵੇ। ਅਦਾਲਤ ਨੇ ਬੈਰਕ ਬਦਲਣ ਦੀ ਗੱਲ ਨਹੀਂ ਮੰਨੀ, ਉਹਦੀ ਥਾਂ ਤੇ ਆਖਿਆ ਕਿ ਜੇਲ੍ਹ ਵਾਲੇ ਪੱਕਾ ਪ੍ਰਬੰਧ ਕਰਨ, ਪਰ ਦੂਜੀ ਗੱਲ ਮੰਨ ਲਈ ਕਿ ਇਹਨੂੰ ਮੁਲਾਕਾਤ ਕਰਨ ਵੇਲੇ ਕੋਈ ਸਹੂਲਤਾਂ ਦਿੱਤੀਆਂ ਜਾਣ, ਬਾਕੀ ਭੀੜ ਦੇ ਬਜਾਏ ਉਹਨੂੰ ਢੰਗ ਨਾਲ ਮੁਲਾਕਾਤ ਕਰਵਾਤੀ ਜਾਵੇ, ਹੋ ਜਾਣੀ ਚਾਹੀਦੀ ਹੈ। ਮੈਂ ਸਮਝਦਾ ਕਿ ਭਾਵੇਂ ਉਹਦੀ ਬੈਰਕ ਨਹੀਂ ਬਦਲੀ ਗਈ, ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਅੱਜ ਕੱਲ੍ਹ ਜੇਲ੍ਹਾਂ 'ਚ ਹਮਲੇ ਹੁੰਦੇ ਆ। ਸੱਚੇ ਸੌਦੇ ਵਾਲਿਆਂ ਦਾ ਉਹ ਜਿਹੜਾ ਬਿੱਟੂ ਸੀ, ਉਹ ਵੀ ਜੇਲ੍ਹ ਦੇ ਵਿੱਚ ਹੀ ਮਾਰਿਆ ਗਿਆ ਸੀ ਔਰ ਹਾਈ ਸਿਕਿਉਰਿਟੀ ਜੇਲ੍ਹ 'ਚ ਮਾਰ ਦਿੱਤਾ ਗਿਆ ਸੀ ਕੁੱਟ-ਕੁੱਟ ਕੇ। ਜੇ ਕਿਸੇ ਨੇ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਬਦਤਮੀਜ਼ੀ ਕਰ ਦਿੱਤੀ, ਰੌਲਾ ਬਹੁਤ ਪਊਗਾ। ਉਹਦੀ ਜਾਨ ਦਾ ਸਵਾਲ ਜਿਹੜਾ ਉਹ ਵੱਖਰਾ ਲੈਣਾ ਚਾਹੀਦਾ। ਉਹਦੇ ਖਿਲਾਫ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜਾਂਚ ਕਰਨ ਵਾਲੀਆਂ ਏਜੰਸੀਆਂ ਜਾਣਨ, ਅਦਾਲਤ ਜਾਣੇ ਤੇ ਕਾਗਜ਼ ਪੱਤਰ ਜਾਣਨ, ਅਸੀਂ ਉਹ 'ਚ ਕੁਝ ਨਹੀਂ ਕਹਿ ਰਹੇ। ਨਾ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਦੋਸ਼ੀ ਕਹਿੰਦੇ ਹਾਂ, ਨਾ ਉਹਨੂੰ ਬੇਗੁਨਾਹ ਕਹਿੰਦੇ ਹਾਂ। ਇਹ ਫੈਸਲਾ ਅਦਾਲਤ ਤੇ ਛੱਡ ਦਿਓ ਤੇ ਜਾਂਚ ਏਜੰਸੀਆਂ ਤੇ ਛੱਡ ਦਿਓ। ਪਰ ਉਹਦੀ ਜੇ ਜਾਨ ਨੂੰ ਕਿਸੇ ਕਿਸਮ ਦਾ ਖਤਰਾ ਹੋਵੇ, ਉਸ ਸੁਰੱਖਿਆ ਦੇ ਪ੍ਰਬੰਧ ਬੰਦਾ ਕੋਈ ਵੀ ਹੋਵੇ ਕਰਨੇ ਚਾਹੀਦੇ ਆ ਕਿ ਇਸ ਮਾਮਲੇ 'ਚ ਕੋਈ ਲਾਪਰਵਾਹੀ ਨਾ ਵਿਖਾਈ ਜਾਵੇ। ਰਹਿ ਗਈ ਗੱਲ ਉਹਦੇ ਕੇਸ ਦੀ, ਉਹਦੀ ਜਾਂਚ ਚੱਲਦੀ ਪਈ ਆ। ਮਾਮਲਾ ਉਹਦਾ ਕਾਫੀ ਲੰਮਾ ਹੈ, ਏਡੀ ਛੇਤੀ ਨਿਬੜਨ ਵਾਲਾ ਨਹੀਂ। ਜਾਂਚ ਏਜੰਸੀਆਂ ਤੋਂ ਜਿਹੜੀਆਂ ਖਬਰਾਂ ਆਉਂਦੀਆਂ ਉਹ ਤੇ ਪਹਿਲਾਂ ਇੱਥੋਂ ਦੀਆਂ ਸੀ, ਫਿਰ ਦਿੱਲੀ ਦੀ ਉਹਦੇ ਪਰਿਵਾਰ ਦੀ ਬੰਦ ਪਈ ਕੰਪਨੀ ਸਰਾਇਆ ਕੰਪਨੀ ਜਿਹੜੀ ਆ, ਜਿਸ ਤਰ੍ਹਾਂ ਦੇ ਮੰਤਰੀ ਬਣਦੇ ਸਾਰ ਬਹਾਲ ਕੀਤੀ ਗਈ, ਇੱਕ ਵਾਰੀ ਫਿਰ ਉਹਨੂੰ ਨਵੇਂ ਸਿਰੋਂ ਚਲਾਇਆ ਗਿਆ। ਇਹਦੀ ਪੜਤਾਲ ਚੱਲਦਿਆਂ ਚੱਲਦਿਆਂ ਜਦੋਂ ਹਿਮਾਚਲ ਪ੍ਰਦੇਸ਼ ਗਏ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਫਾਰਮ ਹਾਊਸ ਹੈ, ਫਾਰਮ ਹਾਊਸ ਤੋਂ ਬਾਅਦ ਪਤਾ ਲੱਗਾ ਕਿ ਸੈਂਕੜੇ ਏਕੜ ਜ਼ਮੀਨ ਹੈ। ਇਸ ਤੋਂ ਬਾਅਦ ਤੁਰਦਿਆਂ ਹੁਣ ਮੱਧ ਪ੍ਰਦੇਸ਼ ਵੱਲ ਇਸ਼ਾਰੇ ਹੋਣ ਡਏ। ਉਹ ਜੋ ਕੁਝ ਵੀ ਅਸੀਂ ਨਾ ਉਹਨਾਂ ਗੱਲਾਂ ਨੂੰ ਕੱਟਦੇ ਹਾਂ ਨਾ ਮੰਨਦੇ ਹਾਂ, ਜੋ ਸਾਰਾ ਕੁਝ ਅਦਾਲਤ ਵਿੱਚ ਆ ਰਿਹਾ ਔਰ ਸਰਕਾਰੀ ਤੌਰ ਤੇ ਕਿਹਾ ਜਾ ਰਿਹਾ, ਜੇ ਬਿਕਰਮ ਸਿੰਘ ਮਜੀਠੀਆ ਬੇਗੁਨਾਹ ਹੈ ਤੇ ਉਹਦੇ ਵਕੀਲਾਂ ਨੂੰ ਉੱਥੇ ਕੱਟਣ ਦਾ ਮੌਕਾ ਮਿਲੇਗਾ। ਇਸ ਕਰਕੇ ਉਹ ਕੇਸ ਵੱਖਰੇ ਤੌਰ ਤੇ ਰਹਿਣ ਦੇਣਾ ਚਾਹੀਦਾ, ਉਹਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ। ਮੈਂ ਫੇਰ ਕਹੂੰਗਾ ਕਿ ਕਾਨੂੰਨ ਨੇ ਜਿਹੜੀਆਂ ਕਿਸੇ ਵੀ ਕੈਦੀ ਵਾਸਤੇ ਜਾਂ ਕੈਦੀਆਂ ਤੋਂ ਪਹਿਲਾਂ ਇੱਕ ਜ਼ੇਰੇ ਹਮਾਇਤ ਕੈਦੀ ਹੁੰਦੇ ਜਿਨ੍ਹਾਂ ਦੀ ਅਜੇ ਸੁਣਵਾਈ ਹੋ ਰਹੀ ਹੁੰਦੀ ਆ, ਉਹਨਾਂ ਵਾਸਤੇ ਕਾਨੂੰਨ ਦੇ ਵਿੱਚ ਜੋ ਪਾਬੰਦੀਆਂ ਉਹ ਵੀ ਲਾਗੂ ਕੀਤੀਆਂ ਜਾਣ, ਜੋ ਛੋਟਾਂ ਉਹ ਵੀ ਦਿੱਤੀਆਂ ਜਾਣ। ਸਭ ਤੋਂ ਵੱਡੀ ਗੱਲ ਕਿ ਉਸ ਬੰਦੇ ਨੂੰ ਜੇ ਜਾਨ ਨੂੰ ਕੋਈ ਖਤਰਾ ਜਾਪਦਾ ਤੇ ਉਸ ਖਤਰੇ ਦੇ ਮਾਮਲੇ ਵਿੱਚ ਲੋੜੀਂਦੇ ਪ੍ਰਬੰਧ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਕਿਸੇ ਵੀ ਨਾਗਰਿਕ ਦੇ ਜਾਨ ਤੇ ਮਾਲ ਦੀ ਰਾਖੀ ਦੀ ਜ਼ਿੰਮੇਵਾਰ ਸਰਕਾਰ ਹੈ। ਉਹਦੇ 'ਚ ਕੋਈ ਢਿੱਲ ਨਹੀਂ ਦੇਣੀ ਚਾਹੀਦੀ। ਪਹਿਲਾਂ ਇਹੋ ਜਿਹੀਆਂ ਗਲਤੀਆਂ ਦਾ ਨੁਕਸਾਨ ਹੋਇਆ, ਹੁਣ ਹੋਰ ਨਹੀਂ ਹੋਣਾ ਚਾਹੀਦਾ।
ਇਹ ਗੱਲ ਪੰਨੂ ਸਾਹਿਬ ਠੀਕ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਸਰਕਾਰ ਨੂੰ ਕਰਨੀ ਚਾਹੀਦੀ ਹੈ। ਅਸੀਂ ਨੇਪਾਲ ਦੀ ਗੱਲ ਜੋੜ ਕੇ ਦੇਖੀਏ ਤੇ ਨੇਪਾਲ ਦੇ ਵਿੱਚ ਲੋਕ ਸਰਕਾਰ ਦੇ ਖਿਲਾਫ ਹੋ ਗਏ, ਸੜਕਾਂ ਤੇ ਉਤਰੇ, ਪ੍ਰਦਰਸ਼ਨ ਕੀਤੇ, ਅੱਜ ਵੀ ਵੱਡੇ ਹੋਟਲਾਂ ਨੂੰ ਅੱਗ ਲਾ ਦਿੱਤੀ ਹੈ। ਤਾਜ਼ਾ ਹਾਲਾਤ ਉੱਥੋਂ ਦੇ ਕੀ ਹੈ ਜੀ? ਨੌਜਵਾਨ ਭੜਕੇ ਕਿਉਂ ਸੀ?
ਨੌਜਵਾਨ ਇਸ ਕਰਕੇ ਭੜਕੇ ਕਿ ਆਮ ਲੋਕ ਗਰੀਬੀ ਹੰਢਾਉਂਦੇ ਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਘਰਾਂ ਵਿੱਚ ਗੁਜ਼ਾਰੇ ਨਹੀਂ ਚੱਲਦੇ।
ਜੀ
ਇਹਨਾਂ ਲੀਡਰਾਂ ਦੇ ਜਵਾਕ ਮੁੰਡੇ ਤੇ ਕੁੜੀਆਂ ਵਿਦੇਸ਼ਾਂ ਜਾ ਕੇ ਐਸ਼ ਕਰਦੇ ਆ, ਵੱਡੀਆਂ ਵੱਡੀਆਂ ਪਾਰਟੀਆਂ ਕਰਦੇ, ਫਿਰ ਉਹਨਾਂ ਦੀ ਫੋਟੋ ਤੇ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਸਾਰੇ ਦੇਸ਼ ਦੇ ਲੋਕਾਂ ਨੂੰ ਚਿੜਾਉਂਦੇ ਆ। ਤੇ ਜੋ ਕੁਝ ਹੋਣ ਡਿਆ ਕਿਸੇ ਤੋਂ ਲੁਕਿਆ ਨਹੀਂ ਰਹਿੰਦਾ। ਸਾਡੇ ਦੇਸ਼ ਵਿੱਚ ਵੀ ਇੱਥੇ ਵੱਡੇ ਲੀਡਰਾਂ ਦੇ ਕਾਕੇ ਤੇ ਕਾਕੀਆਂ ਨੇ ਬਹੁਤ ਕੁਝ ਕੀਤਾ। ਉਹ ਜਾ ਕੇ ਸਮੁੰਦਰੀ ਜਹਾਜ਼ਾਂ ਦੇ ਉੱਤੇ ਪਾਰਟੀਆਂ ਕਰਦੇ ਨੇ, ਸ਼ਹਿਰਾਂ ਦੇ ਬਾਹਰ ਰੇਵ ਪਾਰਟੀਆਂ ਹੁੰਦੀਆਂ, ਫੜੀਆਂ ਜਾਂਦੀਆਂ। ਇੱਕ ਸਾਬਕਾ ਪ੍ਰਧਾਨ ਮੰਤਰੀ ਦਾ ਪੋਤਾ ਪਾਰਲੀਮੈਂਟ ਮੈਂਬਰ ਹੈ, ਜੇ ਉਹ ਤਿੰਨ ਹਜ਼ਾਰ ਦੇ ਕਰੀਬ ਔਰਤਾਂ ਨਾਲ ਰੇਪ ਕਰਦਾ ਤੇ ਸਾਰੀਆਂ ਦੀ ਨਾਲ ਵੀਡੀਓ ਬਣਾ ਕੇ ਤੇ ਆਪਣੀ ਇੱਕ ਯੂ ਐਸ ਬੀ 'ਚ ਪਾਈ ਫਿਰਦਾ, ਉਹ ਲੀਕ ਹੋ ਗਈ। ਕੀ ਲੀਡਰਾਂ ਨੂੰ ਇਸ ਗੱਲ ਦੀ ਖੁੱਲ੍ਹ ਹੈ ਕਿ ਉਹਨਾਂ ਦੇ ਜਵਾਕ ਇੱਕ ਕਰਤੂਤਾਂ ਕਰਦੇ ਫਿਰਨ? ਇਹ ਜੋ ਕੁਝ ਹੁੰਦਾ ਪਿਆ ਸਾਰਾ ਗਲਤ ਹੈ, ਔਰ ਇੱਕ ਦੇਸ਼ 'ਚ ਨਹੀਂ, ਬਹੁਤ ਸਾਰੇ ਦੇਸ਼ਾਂ 'ਚ ਹੁੰਦਾ, ਕਿਉਂਕਿ ਬਹੁਤ ਸਾਰੇ ਦੇਸ਼ਾਂ 'ਚ ਹੁੰਦਾ। ਇਸ ਕਰਕੇ ਬਿਮਾਰੀ ਸ੍ਰੀਲੰਕਾ ਤੋਂ ਤੁਰੀ ਸੀ, ਬੰਗਲਾਦੇਸ਼ ਤੱਕ ਪਹੁੰਚੀ ਸੀ। ਉਹਨਾਂ ਦੋਵਾਂ ਨਾਲੋਂ ਵੱਧ ਭੈੜੇ ਹਾਲਾਤ ਦੇ ਵਿੱਚ ਅੱਜ ਨੇਪਾਲ ਵਿੱਚ ਪਹੁੰਚ ਗਈ। ਨੇਪਾਲ ਵਿੱਚ ਬੱਚਿਆਂ ਨੇ ਜਾ ਕੇ ਪਾਰਲੀਮੈਂਟ ਸਾੜ ਦਿੱਤੀ, supreme court ਸਾੜ ਦਿੱਤੀ, ਮੰਤਰੀਆਂ ਤੇ ਪ੍ਰਧਾਨ ਮੰਤਰੀਆਂ ਦੇ ਘਰ ਅੱਗਾਂ ਲਾਤੀਆਂ। ਇੱਕ ਥਾਂ ਤੋਂ ਪ੍ਰਧਾਨ ਮੰਤਰੀ ਭੱਜ ਗਿਆ, ਅੱਗ ਲੱਗੀ ਚ ਉਹਦੀ ਪਤਨੀ ਨਿਕਲਣ ਲੱਗੀ, ਜਿਉਂਦੀ ਸਾੜਤੀ। ਉਹ ਜਿਉਂਦੀ ਅਸਲ 'ਚ ਫੜ ਕੇ ਨਹੀਂ ਸਾੜੀ, ਜਦੋਂ ਅੱਗ ਲਾਈ ਗਈ ਤੇ ਉਹ ਭੱਜ ਕੇ ਬਾਹਰ ਨਹੀਂ ਨਿਕਲ ਸਕੀ, ਅੰਦਰੇ ਸੜ ਗਈ। ਇਦਾਂ ਦੀਆਂ ਘਟਨਾਵਾਂ ਹੋਈਆਂ ਨੇ। ਹੁਣ ਉੱਥੇ ਹਾਲਾਤ ਇਹੋ ਜਿਹੇ, ਕੋਈ ਸਿਆਸੀ ਪਾਰਟੀ ਅੱਗੇ ਆ ਕੇ ਕਹਿਣ ਨੂੰ ਤਿਆਰ ਨਹੀਂ ਸਾਡਾ ਫਲਾਨਾ ਲੀਡਰ ਪ੍ਰਧਾਨ ਮੰਤਰੀ ਬਣੂਗਾ। ਉਸ ਕੁਰਸੀ ਨੂੰ ਵੇਖ ਕੇ ਕੰਬੀ ਜਾਂਦੇ ਆ। ਤੇ ਜਿਨ੍ਹਾਂ ਨੇ ਐਜੀਟੇਸ਼ਨ ਚਲਾਈ ਆ, ਜੈਨ ਜ਼ੈਡ ਵਾਲੇ, ਜਨਰੇਸ਼ਨ ਜ਼ੈਡ, ਉਹ ਇਹ ਫੈਸਲਾ ਕਰਦੇ ਪਏ ਆ ਆਨਲਾਈਨ VOTING ਕਰਵਾ ਕੇ ਪ੍ਰਧਾਨ ਮੰਤਰੀ ਆ ਹੋਵੇ, ਉਹ ਹੋਵੇ, ਉਹ ਹੋਵੇ, ਕਿਉਂ ਹੋਵੇ, ਪੰਜਾਂ ਛਿਆਂ ਦੇ ਨਾਂ ਚੱਲਦੇ ਪਏ ਆ। supreme court ਦੀ ਸਾਬਕਾ ਚੀਫ ਜਸਟਿਸ ਬੀਬੀ ਸੁਸ਼ੀਲਾ ਦਾ ਨਾਮ ਹੀ ਆਇਆ ਸੀ, ਹੁਣ ਉਹਦੇ ਨਾਲ ਇੱਕ ਹੋਰ ਨਾਂ ਅੱਗੇ ਆ ਗਿਆ, ਸ਼ਾਮ ਤੱਕ ਕੋਈ ਹੋਰ ਆਜੂ। ਤੇ ਉਧਰ ਦੂਜੇ ਪਾਸੇ ਇਹ ਹੈ ਕਿ ਇੱਥੋਂ ਦੀ ਜਿਹੜੀ ਹਲਚਲ ਸੀ, ਜਿਹੜੀ ਇਹ ਲਹਿਰ ਸੀ, ਇਹ ਫਰਾਂਸ ਤੱਕ ਪਹੁੰਚ ਗਿਆ। ਫਰਾਂਸ ਦੀ ਸਰਕਾਰ ਤੋਂ ਵੀ ਕੰਟਰੋਲ ਨਹੀਂ ਹੋ ਰਿਹਾ।
ਬੜੀ ਛੋਟੀ ਉਮਰ 'ਚ ਉਸ ਯੂਰਪ ਦੇ ਪ੍ਰਮੁੱਖ ਦੇਸ਼ ਦਾ ਮੁਖੀ ਬਣਿਆ ਸੀ ਇਮੈਨੂਅਲ ਮੈਕਰੋਨ, ਰਾਸ਼ਟਰਪਤੀ। ਉਹਦੇ ਹੁੰਦਿਆਂ ਦੋ ਸਾਲਾਂ 'ਚ ਤਿੰਨ ਪ੍ਰਧਾਨ ਮੰਤਰੀ ਬਦਲ ਗਏ ਆ। ਆਰਥਿਕਤਾ ਡਿੱਗਦੀ ਜਾ ਰਹੀ ਆ, ਅਮਨ ਕਾਨੂੰਨ ਦੀ ਸਥਿਤੀ ਦੇ ਕੰਟਰੋਲ ਕੋਈ ਨਹੀਂ, ਪਬਲਿਕ ਭੜਕੀ ਆ। ਉਸ ਯੂਰਪੀ ਦੇਸ਼ ਦੇ ਵਿੱਚ ਪਬਲਿਕ ਉੱਥੋਂ ਦੀਆਂ ਸਿਕਿਉਰਿਟੀ ਫੋਰਸ ਨਾਲ ਲੜ ਰਹੀ ਆ ਔਰ ਜਿਸ ਤਰ੍ਹਾਂ ਉਹ ਪਾਰਲੀਮੈਂਟ ਵੱਲ ਮੁੜ ਮੁੜ ਕੇ ਵੱਧ ਰਹੀ ਆ, ਅੱਜ ਨਹੀਂ ਕੱਲ੍ਹ ਸਹੀ ਕਿਸੇ ਦਿਨ ਇਹ ਸੱਚੀ ਮੁੱਚੀ ਪਾਰਲੀਮੈਂਟ ਤੱਕ ਜਾ ਕੇ ਵੜ ਸਕਦੀ ਆ। ਇਹਦੇ ਤੋਂ ਬਾਕੀ ਸਾਰੇ ਦੇਸ਼ਾਂ ਦੇ ਲੀਡਰਾਂ ਨੂੰ, ਉਹ ਭਾਵੇਂ ਰਾਜ ਕਰਦੀਆਂ ਪਾਰਟੀਆਂ 'ਚ ਹੋਣ, ਕੁਰਸੀਆਂ ਤੇ ਹੋਣ, ਤੇ ਭਾਵੇਂ ਰਾਜ ਕਰਦੀਆਂ ਪਾਰਟੀਆਂ ਤੋਂ ਬਾਹਰ ਦੇ ਹੋਣ, ਉਹਨਾਂ ਸਾਰਿਆਂ ਨੂੰ ਆਪੋ ਆਪਣੀ ਥਾਂ ਤੇ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਕੋਈ ਵੀ ਇਹੋ ਜਿਹੀ ਹਰਕਤ ਨਾ ਹੋਵੇ ਕਿ ਪਬਲਿਕ ਭੜਕ ਉੱਠੇ। ਬਹੁਤ ਲੁੱਟ ਮਚਾਈ ਲੀਡਰਾਂ ਨੇ ਔਰ ਹਰ ਦੇਸ਼ 'ਚ ਮਚਾਈ ਆ। ਇਹਦਾ ਕਰਕੇ ਜਿੱਥੇ ਜਿੱਥੇ ਵੀ ਆ ਲੀਡਰਾਂ ਨੂੰ ਥੋੜ੍ਹਾ ਜਿਹਾ ਅੱਖ ਦੀ ਸ਼ਰਮ ਰੱਖ ਕੇ ਚੱਲਣਾ ਚਾਹੀਦਾ। ਇਹਨਾਂ ਨੇ ਸ਼ਰਮ ਲਾਹੀ ਪਈ ਸੀ।
ਪੰਨੂ ਸਾਹਿਬ, ਯੂਪੀ ਵਿੱਚ ਸਿਹਤ ਵਿਭਾਗ ਦਾ ਇੱਕ ਅਧਿਕਾਰੀ ਫੜਿਆ, ਕਹਿੰਦੇ ਅੱਠ ਜਗ੍ਹਾ ਤੋਂ ਤਨਖਾਹ ਲੈਂਦਾ ਸੀ। ਇਹ ਪੂਰੀ ਖਬਰ ਕੀ ਹੈ ਜੀ?
ਉਹਦੇ ਖਿਲਾਫ ਪਰਚਾ ਦਰਜ ਹੋਇਆ ਤੇ ਖਬਰ ਵੀ ਕਿਸੇ ਹੋਰ ਨੇ ਨਹੀਂ ਦੱਸੀ। ਇੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਦੱਸੀ ਹੈ ਕਿ ਅੱਜ ਕੱਲ੍ਹ ਮੇਰੀ ਸਰਕਾਰ ਦੇ ਹੁੰਦਿਆਂ ਭਰਤੀਆਂ ਠੀਕ ਹੋ ਰਹੀਆਂ, ਇਮਾਨਦਾਰੀ ਨਾਲ, ਕੋਈ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ। ਪਰ ਮੇਰੇ ਆਉਣ ਤੋਂ ਪਹਿਲਾਂ ਭਰਤੀਆਂ ਕਿੱਦਾਂ ਹੁੰਦੀਆਂ ਸਨ? ਸਿਹਤ ਵਿਭਾਗ ਦੇ ਵਿੱਚ ਇੱਕ X ray technician, X ray machine ਦਾ ਸਪੈਸ਼ਲਿਸਟ, ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਭਰਤੀ ਹੋ ਗਿਆ ਤੇ ਸਿਹਤ ਵਿਭਾਗ ਤੋਂ ਅੱਠ ਤਨਖਾਹਾਂ ਲੈਂਦਾ ਫੜਿਆ ਗਿਆ। ਕਿਸੇ ਨੇ ਸ਼ਿਕਾਇਤ ਕੀਤੀ ਤੇ ਹੁਣ ਉੱਤੇ ਪਰਚਾ ਦਰਜ ਕਰਾ ਰਹੇ ਹਾਂ। ਉਹਨੇ ਸਾਰੀ ਗੱਲ ਕਹਿ ਦਿੱਤੀ। ਮੁੱਖ ਮੰਤਰੀ ਯੋਗੀ ਦੀ ਵਾਹ ਵਾਹ ਹੋ ਗਈ, ਲੋਕਾਂ ਤਾੜੀਆਂ ਮਾਰਤੀਆਂ। ਬਾਅਦ ਵਿੱਚ ਖਬਰ ਆਈ ਕਿ ਉਹ ਮੁੰਡਾ ਭਰਤੀ ਹੋਇਆ ਸੀ ਦੋ ਹਜ਼ਾਰ ਸੋਲਾਂ 'ਚ ਤੇ ਯੋਗੀ ਜੀ ਮੁੱਖ ਮੰਤਰੀ ਬਣੇ ਸੀ ਦੋ ਹਜ਼ਾਰ ਚੌਦਾਂ 'ਚ। ਇਹ ਕਹਿਣਾ ਕਿ ਮੇਰੇ ਆਉਣ ਤੋਂ ਪਹਿਲਾਂ ਇਹੋ ਜਿਹੀਆਂ ਭਰਤੀਆਂ ਹੁੰਦੀਆਂ ਸੀ, ਉਹ ਤਾਂ ਗੱਲ ਕੱਟੀ ਗਈ, ਕਿਉਂਕਿ ਇਹਨਾਂ ਦੇ ਮੁੱਖ ਮੰਤਰੀ ਬਣਨ ਤੋਂ ਦੋ ਸਾਲ ਬਾਅਦ ਉਹ ਮੁੰਡਾ ਭਰਤੀ ਹੋਇਆ ਸੀ ਤੇ ਪਿਛਲਿਆਂ ਨੂੰ ਮਿਹਣਾ ਦੇ ਕੇ ਨਹੀਂ ਸਾਰ ਸਕਦੇ। ਪੜਤਾਲ ਇਹ ਕਰਾਉਣੀ ਚਾਹੀਦੀ ਹੈ ਕਿ ਇਹਨਾਂ ਦੇ ਹੁੰਦਿਆਂ ਇਹ ਕੰਮ ਕਿੱਦਾਂ ਹੋ ਗਿਆ।
ਜੀ ਬਹੁਤ ਧੰਨਵਾਦ ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।